ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤਲਵੰਡੀ ਸੰਘੇੜਾ, ਸਾਡਾ ਆਪਣਾ ਪਿੰਡ ਆ, ਉੱਥੇ ਇਕੱਠੇ ਹੋਏ ਆ। ਮੇਰੇ ਨਾਲ ਸੋਢੀ ਨਿੱਕੂ ਪੰਡੋਰੀ, ਜਿਹੜਾ ਰੇਡਰ ਵੀ ਹਿਮਾਲਿਆ ਪਰਬਤ ਹੀ ਲਾ ਲਓ, ਤੇ ਕਾਲਾ ਪੰਡੋਰੀ ਜਾਫੀ, ਬਹੁਤ ਵਧੀਆ ਪੁਰਾਣੇ ਪਲੇਅਰ ਨਾਲ ਖੜ੍ਹੇ ਆ। ਤੇ ਪਿੰਦਰ ਪੰਡੋਰੀ ਹੁਣੇ ਹੁਣੇ ਇੱਥੋਂ ਗਿਆ ਆ ਜੀ, ਉਹ ਵੀ ਬਹੁਤ ਤਗੜਾ ਪਲੇਅਰ ਆ। ਤੇ ਅੱਜ ਸਾਡੇ ਇਸ ਏਰੀਏ ਦੇ ਵਿੱਚ ਸਭ ਤੋਂ ਮੰਨਿਆ ਕਮੰਨਿਆ ਟੂਰਨਾਮੈਂਟ ਹੋਇਆ, ਬਹੁਤ ਖੁਸ਼ੀ ਹੋਈ। ਮੈਨੇਜਮੈਂਟ, ਟੀਮਾਂ ਦੀ, ਪਲੇਅਰਾਂ ਦੀ, ਆਉਣ ਦਾ ਸਮਾਂ ਬਹੁਤ ਵਧੀਆ ਸੀ। ਤੇ ਬਾਕੀ ਜਿਹੜਾ NRI ਵੀਰਾਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਪਿੰਡਾਂ ਵਾਲਿਆਂ ਦਾ ਸਾਥ ਦਿਓ, ਅਗਲੇ ਸਾਲ ਇਹ ਟੂਰਨਾਮੈਂਟ ਇਹਤੋਂ ਵਧੀਆ ਹੋਊਗਾ। ਨਿੱਕੂ ਹੁਣੀ ਸਾਰੇ, ਕਾਲੇ ਭਾਜੀ ਹੁਣੀ ਸਾਰੇ ਸਾਥ ਦੇਣਗੇ। ਪਿੰਡ ਦੇ ਜੱਗੀ ਹੋ ਗਿਆ, ਹੈਪੀ, ਤਾਰਾ, ਜਿੰਨੇ ਵੀ ਪਰਦੇਸੀ ਬੰਦੇ ਆ NRI, ਉਹ ਸਾਰੇ ਨਾਲ ਸਾਥ ਦਿਓ ਤੇ ਤਾਂ ਕਿ ਜੋ ਕਬੱਡੀ ਆ ਇਹਤੋਂ ਵਧੀਆ ਹੋ ਸਕੇ ਤੇ ਜਾਂ ਜਿਹੜੀ ਨਵੀਂ ਪਨੀਰੀ ਆ ਉਹ ਕਬੱਡੀ ਦੇ ਵਿੱਚ ਆਊਗੀ। ਤੇ ਜਿੱਦਾਂ ਨਿੱਕੂ ਪੰਡੋਰੀ ਦਾ ਮੁੰਡਾ ਹੁਣ ਮਿਹਨਤ ਲਾ ਰਿਹਾ ਵਾ ਤੇ ਵਧੀਆ ਆ ਵੀ ਗਾਂਹ ਖੇਡੇ, ਤਗੜਾ ਖੇਡੇ, ਆਪਦੇ ਡੈਡੀ ਵਾਂਗੂ ਨਾਮ ਬਣਾਵੇ। ਕਾਲੇ ਭਾਜੀ ਹੁਣੀ ਕੋਚਿੰਗ ਦੇ ਰਹੇ ਸਾਰੇ ਉਹਨੂੰ। ਬਹੁਤ ਖੁਸ਼ੀ ਵਾਲੀ ਗੱਲ ਆ ਵੀ ਤਲਵੰਡੀ ਸੰਘੇੜਾ ਅੱਜ ਇਹਨਾਂ ਦੀ ਮੈਨੇਜਮੈਂਟ, ਇਹਨਾਂ ਦੀ ਕਮੇਟੀ ਦਾ ਧੰਨਵਾਦ, ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਫਤਿਹ। ਕੱਲਾ ਬੰਦਾ ਕੱਖ ਦਾ ਤੇ ਭਰਾਵਾਂ ਨਾਲ ਲੱਖ ਦਾ। ਅੱਜ ਸਾਨੂੰ ਇਹ ਲੱਗਦਾ ਵੀ ਸਾਡਾ ਮੇਲਾ ਸਫਲ ਆ। ਸਾਡੇ ਭਰਾਵਾਂ ਦਾ, ਸਾਡੇ ਏਰੀਏ ਦਾ, ਸਾਡੀ ਨਗਰ ਪੰਚਾਇਤ ਦਾ, ਸਾਡੇ NRI ਵੀਰਾਂ ਦਾ, ਸਾਡੇ ਏਰੀਏ ਦਾ ਤਹਿ ਦਿਲਾਂ ਤੋਂ ਧੰਨਵਾਦ ਆ, ਜਿਹਨਾਂ ਸਾਡਾ ਮੇਲਾ ਸਫਲ ਕੀਤਾ ਆ। ਸਾਡੇ 20 ਸਾਲ ਤੋਂ ਪੁਰਾਣੇ ਸੱਜਣ ਸਾਡੇ ਨਿੱਕੂ ਭਾਜੀ, ਚੰਨਾ ਹੁੰਦਲ, ਕਾਲਾ ਭਾਜੀ, ਰਾਣਾ ਭਾਜੀ, ਸਾਡਾ ਇਹ ਮੈਂ ਦਿਲੋਂ ਧੰਨਵਾਦ ਆ ਗਹਿਰਾਈਆਂ ਤੋਂ ਆਪਦੇ ਕਲੱਬ ਵੱਲੋਂ, ਆਪਣੇ ਸਰਬੱਤ ਦੇ ਭਲੇ ਵੱਲੋਂ। ਸਾਰੇ ਭਰਾਵਾਂ ਨੇ ਏਰੀਏ ਸਾਡਾ ਨਾ ਇੰਨਾ ਕੁ ਸਾਥ ਦਿੱਤਾ ਵੀ ਪਹਿਲਾ ਮੇਲਾ ਕਰਾਇਆ, ਸਾਨੂੰ ਗੱਡੀ ਸਮਝ ਨਹੀਂ, ਅਸੀਂ ਭਾਈ ਨੂੰ ਉਡਵਾਈ ਲਈ ਆ, ਇਹਨਾਂ ਨੇ ਸਾਨੂੰ ਉਡਾਈਆਂ ਦਿੱਤੀਆਂ ਤੇ ਸਾਡਾ ਮੇਲਾ ਸਫਲ ਹੋ ਗਿਆ। ਜਿਹਦੇ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ, ਮਾੜਾ ਕੈਮਰਾ ਮਾਰ ਕੇ ਦਿਖਾ ਦਿਓ ਕਿੰਨਾ ਰਸ਼ ਆ ਆਪਣੇ। ਆਲਰੇਡੀ ਟਾਈਮ ਓਵਰ ਹੋ ਗਿਆ, ਮਾੜਾ ਕੈਮਰਾ ਘੁਮਾ ਕੇ ਤੁਸੀਂ ਦਿਖਾ ਦਿਓ ਵੀ ਕਿੰਨਾ ਮੇਲਾ ਭਰਿਆ ਹੋਇਆ ਆ। ਤੇ ਅਸੀਂ ਜਿਹਦੇ ਵਿੱਚ ਲੱਖ ਰੁਪਈਆ ਫਸਟ ਪ੍ਰਾਈਜ਼ ਆ, 75,000 ਸੈਕਿੰਡ ਪ੍ਰਾਈਜ਼ ਆ, ਤੇ ਆਪਣੇ ਦੋ ਬੈਸਟ ਮੋਟਰਸਾਈਕਲ ਆ, ਜਾਫੀ ਨੂੰ ਵੀ ਤੇ ਰੇਡਰ ਨੂੰ ਵੀ, ਤੇ ਝੋਟੀਆਂ ਚਾਰ ਦੀਆਂ ਸੱਦੀਆਂ, ਕੁੜੀਆਂ ਦੇ ਬੱਚਿਆਂ ਦੇ ਮੈਚ ਕਰਾਏ ਆ। ਤੇ ਆਉਣ ਵਾਲੇ ਟਾਈਮ ਅਸੀਂ ਸਿੰਘ ਬੰਦੇ ਖੜ੍ਹੇ ਕਰਾਂਗੇ, ਜਿਹੜਾ ਸਾਡੇ ਪਿੰਡ ਦੇ ਸਿੰਘ ਬੰਦਾ ਉੱਠ ਕੇ ਖੇਡੂਗਾ, ਉਹਦਾ ਅਸੀਂ ਵੱਖਰਾ ਸਨਮਾਨ ਕਰਾਂਗੇ।
ਤੇ ਇਹ ਮੈਂ ਕਹਿਣਾ ਚਾਹੁੰਦਾ ਆ, ਭਰਾਵਾਂ ਦਾ ਬਹੁਤ ਬਹੁਤ ਦਿਲ ਦੇ ਗਹਿਰਾਈਆਂ ਤੋਂ ਫੇਰ ਇੱਕ ਵਾਰ ਧੰਨਵਾਦ, ਜਿਹਨੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਆ।
ਬੜੀ ਖੁਸ਼ੀ ਹੋਈ ਦੇਖ ਕੇ, ਇੰਨਾ ਇਕੱਠ ਤਲਵੰਡੀ ਦੇ ਵਿੱਚ ਹੋਇਆ ਤੇ ਇੰਨੀਆਂ ਵਧੀਆ ਵਧੀਆ ਟੀਮਾਂ ਆਈਆਂ। ਬੜਾ ਵਧੀਆ ਉਪਰਾਲਾ ਆ ਬਿੱਟੂ ਹੋਣਾਂ ਦਾ, ਪਿੰਦਰ ਹੋਣਾਂ ਦਾ, ਪਿੰਦਰ ਪੰਡੋਰੀ, ਸਾਰੇ ਜਣੇ ਆਏ ਆ ਤੇ ਸਾਰੇ ਵਧੀਆ ਪੁਰਾਣੇ ਪਲੇਅਰ ਵੀ ਆਏ ਆ ਤੇ ਨਵੇਂ ਪਲੇਅਰਾਂ ਨੂੰ ਵੀ ਦੇਖਣ ਨੂੰ ਮਿਲਿਆ। ਬੜੀ ਖੁਸ਼ੀ ਹੋਈ ਅੱਜ ਦੇਖ ਕੇ ਵੀ ਬਹੁਤ ਵਧੀਆ। Thank you ਤੁਹਾਡਾ। ਬਹੁਤ ਵਧੀਆ ਪ੍ਰਬੰਧ ਦੇਖੇ ਆ, ਸਾਰਿਆਂ ਦਾ ਡਿਸਿਪਲਨ ਆ, ਪਲੇਅਰਾਂ ਦਾ ਵੀ, ਪਲੇਅਰਾਂ ਦੀਆਂ ਟੀਮਾਂ ਵੀ ਐਨ ਟਾਈਮ ਤੇ ਆਉਣ ਡਈਆਂ ਤੇ ਸਾਰੇ ਜਾਣੇ ਡਿਸਿਪਲਨ ਦੇ ਨਾਲ ਬੈਠੇ, ਕੋਈ ਗਰਾਊਂਡ ਦੇ ਵਿੱਚ ਰੱਸ਼ ਨਹੀਂ ਪਾ ਰਿਹਾ ਤੇ ਬਹੁਤ ਵਧੀਆ ਲੱਗਾ ਦੇਖ ਕੇ ਇਹ ਵੀ ਵਧੀਆ ਟੂਰਨਾਮੈਂਟ ਹੋਇਆ ਹੈ। ਮੇਰਾ ਇਹ ਕਿ ਵਧੀਆ ਖੇਡੋ, ਨਸ਼ਿਆਂ ਤੋਂ ਬਗੈਰ ਖੇਡੋ, ਬਈ ਜਿਹੜੀ ਨੈਚੁਰਲ ਕਬੱਡੀ ਆ ਉਹ ਲੰਮਾ ਟਾਈਮ ਖੇਡ ਹੁੰਦੀ ਆ, ਤਾਂ ਕਰਕੇ ਨੈਚੁਰਲ ਖੇਡੋ, ਵਧੀਆ ਖੇਡੋ ਤੇ ਘਰ ਦੀ ਖੁਰਾਕ ਪਾ ਕੇ ਖੇਡੋ, ਖਾ ਕੇ ਖੇਡੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ। ਅੱਗੇ ਅਸੀਂ ਉਹ 'ਚ ਪ੍ਰਬੰਧ ਥੋੜੇ ਘੱਟ ਹੁੰਦੇ ਸੀ, ਪਰ ਪਲੇਅਰ ਬਹੁਤ ਤਕੜੇ ਹੁੰਦੇ ਸੀਗੇ ਤੇ ਹੁਣ ਪਲੇਅਰ ਵੀ ਬਹੁਤ ਤਕੜੇ ਆ ਤੇ ਪ੍ਰਬੰਧ ਵੀ ਬਹੁਤ ਤਕੜੇ ਆ। ਜਿੱਦਾਂ ਇਹਨਾਂ ਨੇ ਵੱਡਾ ਉਪਰਾਲਾ ਕੀਤਾ, ਦੇਖੋ ਕਿੰਨਾ ਵਧੀਆ ਟੂਰਨਾਮੈਂਟ ਕਰਾਇਆ ਤੇ ਬਹੁਤ ਖੁਸ਼ੀ ਹੋਈ ਦੇਖ ਕੇ, ਬਹੁਤ ਵਧੀਆ ਵਧੀਆ ਟੂਰਨਾਮੈਂਟ ਕਰਾਇਆ ਇਹਨਾਂ ਨੇ।
ਗੱਲ ਬਛੇੜੂ ਦੀ, ਆਹ ਇਲਾਕਾ ਕਹਿੰਦੇ ਕਬੱਡੀ ਦਾ ਗੜ੍ਹ ਆ ਮੇਰੇ ਮਿੱਤਰੋ। ਦੁਨੀਆ ਦੇ ਚੋਟੀ ਚੋਟੀ ਦੇ ਖਿਡਾਰੀ ਸਮੇਂ ਸਮੇਂ ਤੇ ਪੈਦਾ ਕੀਤੇ।
ਬਹੁਤ ਵਧੀਆ ਮੁਕਾਬਲਾ। ਇਹ ਮੈਚ ਹੋਣਗੇ ਟਿਕਾਣੇ, ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਇਧਰ ਅਕਾਲੀ ਪੱਤਰਕਾਰੀ ਵੀਰ ਵੀ ਆਏ ਆ, ਜਿੰਨੇ ਵੀ ਸਾਡੇ ਮੀਡੀਆ ਦੀ ਦੁਨੀਆ ਦੇ ਸਾਰੇ ਚੈਨਲ ਸਾਹਿਬਾਨਾਂ ਦਾ, ਸਾਰੇ ਚੈਨਲ ਵਾਲੇ ਵੀਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ, ਮੋਸਟ welcome ਜੀ ਆਇਆਂ ਨੂੰ ਆਖਾਂਗੇ। ਜਿੰਨੇ ਵੀ ਵੀਰ ਆਏ ਆ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਜ਼ਿਲ੍ਹੇ ਜਲੰਧਰ ਦੀ ਧਰਤੀ ਹੈ, ਤਲਵੰਡੀ ਸੰਘੇੜਾ ਪਿੰਡ ਦੇ ਵੱਲੋਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਪਹਿਲਾਂ ਵਜਨੀ ਕਬੱਡੀ ਹੋਈ, ਫਿਰ 50 ਸਾਲਾ ਸ਼ੋਅ ਮੈਚ ਹੋਇਆ ਤੇ ਹੁਣ ਚਾਰ ਆਲ ਓਪਨ ਦੀਆਂ ਖੇਡ ਕਬੱਡੀ ਦੀ ਦੁਨੀਆ ਦੀਆਂ ਮੰਨੀਆਂ ਪਰਮੰਨੀਆਂ ਟੀਮਾਂ ਜਿਹੜੀਆਂ ਉਹ ਆਹਮਣੇ ਸਾਹਮਣੇ ਹੋਣਗੀਆਂ। ਅੱਜ ਦੇ ਦਿਨ ਦਾ ਪਹਿਲਾ ਮੁਕਾਬਲਾ ਜਿਸ ਦੀ ਜਲਦ ਸ਼ੁਰੂਆਤ ਹੋਵੇਗੀ। ਇੱਕ ਪਾਸੇ ਕਾਕਾ ਸ਼ਖਦੌਲਤ ਵਾਲਾ ਸਾਡਾ ਵੀਰ ਮਾਨ ਕਬੱਡੀ ਕਲੱਬ ਫਗਵਾੜੇ ਦੀ ਟੀਮ ਨੂੰ ਲੈ ਕੇ ਪੁੱਜ ਗਿਆ ਹੈ ਤੇ ਦੂਸਰੇ ਪਾਸੇ ਕਾਲਾ ਭਾਊ ਆਇਆ ਅਟਾਰੀ ਵਾਲਾ ਹੈ। ਗੱਗੀ ਲੂਪੂ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਮਾਲਵਾ, ਇਹਨਾਂ ਟੀਮਾਂ ਦੇ ਦਰਮਿਆਨ ਇਸ ਮੈਚ ਦੀ ਸ਼ੁਰੂਆਤ ਹੋਵੇਗੀ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਖਿਡਾਰੀ ਹਾਲੇ ਪਿੱਛੇ ਆ ਰਹੇ ਨੇ, ਉਹ ਥੋੜਾ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣ। ਮਾਨ ਕਬੱਡੀ ਕਲੱਬ ਫਗਵਾੜਾ ਦੇ ਸਾਰੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਪਹੁੰਚ ਚੁੱਕੇ ਹੈ ਤੇ ਗੱਗੀ ਲੂਪੂ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਮਾਲਵਾ ਦੀ ਟੀਮ ਦੇ ਰਹਿੰਦੇ ਖਿਡਾਰੀਆਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਵੀ ਉਹ ਜਲਦੀ ਨਾਲ
ਰਹਿੰਦੇ ਪਲੇਅਰ ਗਰਾਊਂਡ ਦੇ ਵਿੱਚ ਆ ਜਾਣ ਜੀ, ਰਹਿੰਦੇ ਖਿਡਾਰੀ ਜਲਦ ਗਰਾਊਂਡ ਦੇ ਵਿੱਚ ਆ ਜਾਣ।
ਕਿ ਵੀ ਉਹ ਖੇਡ ਮੈਦਾਨ ਦੇ ਵਿੱਚ ਆ ਜਾਣ। ਬਹੁਤ ਵਧੀਆ ਮੁਕਾਬਲਾ ਜਿਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਆ ਸਾਊਂਡ ਵਾਲੇ ਵੀਰ ਨੂੰ ਬੇਨਤੀ ਕਰਾਂਗੇ ਵੀ ਉਹ ਸਾਡੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਬਣਾ ਲੈਣ। ਜਾਦੂ ਲੰਗਿਆਣੀਆ ਖੇਡ ਮੈਦਾਨ ਦੇ ਵਿੱਚ ਆ ਗਿਆ ਹੈ। ਡਰੋਲੀ ਭਾਈ ਦੇ ਨੀਨੇ ਵਰਗੇ, ਤੁੰਗ ਵਾਲੀ ਦੇ ਗੱਗੂ ਵਰਗੇ, ਬਹੁਤ ਵਧੀਆ ਖਿਡਾਰੀ ਹੈ। ਚੌੜੇ ਮਧਰੇ ਦਾ ਹਰਸ਼ ਵੀ ਖੇਡ ਮੈਦਾਨ ਦੇ ਵਿੱਚ ਆ ਗਿਆ, ਪੰਡਤ ਦੁੱਗਰੀ ਵਰਗੇ। ਸੋ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਹਾਲੇ ਤੱਕ ਨਹੀਂ ਪੁੱਜੇ, ਉਹ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਉਧਰ
ਇਹਨਾਂ ਦੇ ਪਰਿਵਾਰ ਵੱਲੋਂ 21,000 ਦੇ ਵੱਡੇ ਸਹਿਯੋਗ ਆਏ ਆ। ਸਰਦਾਰ ਗੁਰਦੇਵ ਸਿੰਘ ਜੀ ਯੂਕੇ, ਸਰਦਾਰ ਗੁਰਮੇਲ ਸਿੰਘ ਜੀ ਜਰਮਨ, ਇਹਨਾਂ ਵੱਲੋਂ ਵੀ 21,000 ਦੇ ਵੱਡੇ ਸਹਿਯੋਗ ਆਏ ਆ। ਬਹੁਤ ਬਹੁਤ ਧੰਨਵਾਦ ਹੈ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਮਾਲਕ ਖਜ਼ਾਨੇ ਭੰਡਾਰੇ ਭਰਪੂਰ ਕਰੇ। ਸਾਡੇ ਦੂਜਾ ਇਨਾਮ ਆ ਅੱਜ ਦੇ ਮੇਰੇ ਵੀਰੋ ਜਿਹੜਾ ਦਿੱਤਾ ਜਾਣਾ ਖੇਡ ਕਬੱਡੀ ਓਪਨ ਦੇ ਮੁਕਾਬਲਿਆਂ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਆ ਸਰਦਾਰ ਗੁਰਮੁਖ ਸਿੰਘ ਜੀ ਪ੍ਰਧਾਨ ਗੋਪੀ, ਜਿਹੜਾ 75,000 ਦਾ ਅੱਜ ਮੇਰੇ ਵੀਰੋ ਦਿੱਤਾ ਜਾਣਾ। ਇਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਉੱਧਰ ਬਹੁਤ ਹੀ ਸਤਿਕਾਰਯੋਗ ਜਿਨ੍ਹਾਂ ਦੇ ਵੱਡੇ ਸਹਿਯੋਗ ਨੇ ਸੋਨੂ ਕੋਚ MLK major kabaddi league. Sardar Dhanna Singh ji ਸਾਬਕਾ ਸਰਪੰਚ 11,000, ਸਰਦਾਰ ਗੁਰਦਿਆਲ ਸਿੰਘ ਜੀ ਮਨੀਲਾ 11,000, ਨਾਨਕ ਕੈਨੇਡਾ, ਹਰਵੀਰ ਕੈਨੇਡਾ 11,000, ਸਰਦਾਰ ਲਖਵੀਰ ਸਿੰਘ ਜੀ ਕੈਨੇਡਾ 11,000, ਸਰਦਾਰ ਗੁਰਮੇਲ ਸਿੰਘ ਜੀ ਕੈਨੇਡਾ, ਭੁਪਿੰਦਰ ਸਿੰਘ ਜੀ ਮਨੀਲਾ ਤੇ 11,000, ਸਰਦਾਰ ਬਲਵੰਤ ਸਿੰਘ ਜੀ ਮੱਲੀ 11,000। ਇੱਕ ਵਾਰੀ ਸਾਰੇ NRI ਭਰਾਵਾਂ ਦੇ ਲਈ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ, ਜਿਨ੍ਹਾਂ ਨੇ ਮੇਰੇ ਵੀਰੋ ਸੌਵਾਂ ਤੋਂ ਲੈ ਕੇ ਲੱਖਾਂ ਦੇ ਵੱਡੇ ਸਹਿਯੋਗ ਪੁੱਜੇ ਆ। ਉਧਰ ਬਹੁਤ ਬਹੁਤ ਧੰਨਵਾਦ ਕਰਦੇ ਆ ਪਿਓਰ ਪੰਜਾਬੀ ਮੇਰੇ ਵੀਰੋ ਪੱਤਰਕਾਰ ਸਾਡੇ ਵੀਰ ਪੁੱਜੇ, ਬਹੁਤ ਬਹੁਤ ਧੰਨਵਾਦ।
ਜੇ ਟੱਕਰ ਕਰਮੀ ਦੇ ਨਾਲ ਹੋ ਜੇ, ਫੇਰ ਤਾਂ ਗੱਲ ਹੀ ਟਿਕਾਣੇ ਲੱਗ ਜੂਗੀ। ਤਲਵੰਡੀ ਸੰਘੇੜੇ, ਬੱਲੇ ਬੱਲੇ ਬੱਲੇ।
ਭਾਈ ਕਰਦਾ ਸਰਬੱਤ ਭਲਾ ਗਰੁੱਪ ਵੱਲੋਂ ਉਹਨਾਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ।
ਉਧਰ ਤਾਰਾ ਯੂਕੇ ਦੇ ਵੱਲੋਂ ਟਵਿੰਕਲ ਲਈ 1000 ਆ ਗਿਆ। ਵੱਡੇ ਮਾਨ ਇਧਰ ਅਮਨ ਆ ਸਿੱਧੂ ਪਰਿਵਾਰ ਦੀ ਖਿਡਾਰਨ ਹੈ ਇਸ ਸਮੇਂ ਮੈਦਾਨ ਵਿੱਚ ਕਬੱਡੀ। ਆਓ ਦੇਖਾਂਗੇ, ਇਹ ਤਾਂ ਉਹ ਗੱਲ ਬਣ ਗਈ ਹੈ, ਕੋਈ ਛਿੰਦੋ ਵੀ ਪੈ ਗਈ ਤੇ ਨਿੰਦੋ ਵੀ ਪੈ ਗਈ।
ਮੈਂ ਵੀ ਵੀਰੋ, ਪਰ ਵੇਖਦੇ ਆ ਕਿ ਇੱਕ ਅਸਰ ਦਾ ਜਿਹੜਾ ਫਾਈਨਲ ਮੈਚ ਖੇਡਿਆ ਜਾਵੇਗਾ। ਸੋ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਆ, ਸਾਡੇ ਬਿੱਟੂ ਕੋਚ, ਸੋਨੂ ਕੋਚ ਤੇ ਸਾਡੇ ਰਾਮ ਸਿੰਘ ਜੀ ਕੋਚ, ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰਾਂ ਦਾ। ਲਓ ਸਾਹਮਣੇ ਕਬੱਡੀ ਗੁਰਜ ਦੇ ਨਾਲ ਵੀ ਵੱਡਾ ਜਿਹੜਾ ਸਨਮਾਨ ਹੋਵੇਗਾ। ਲਓ ਨੰਬਰ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ। ਟਵਿੰਕਲ ਦੀ ਕਬੱਡੀ ਪੈ ਗਈ ਪੱਖੋ ਵਾਲੀ।
ਇਹ ਨਾਲ ਟੱਕਰ ਪਰ ਟੱਚ ਪੂਜਾ ਨੂੰ ਵਜੇ, ਨੰਬਰ ਟਵਿੰਕਲ ਦਾ। ਅਗਲੀ ਰੇਡ ਹਰ ਸਿਰਾ ਕਰਾਇਆ। ਇਹ ਵਰਲਡ ਕੱਪ ਦੀ ਬੈਸਟ ਰੇਡਰ ਹੈ, ਇਹਨੂੰ ਪ੍ਰਿਯੰਕਾ ਹਰਿਆਣੇ ਵਾਲੀ ਕਹਿੰਦੇ ਆ। ਹਾਂ, ਕਿਆ ਬਾਤ ਹੈ ਭਾਈ ਤਲਵੰਡੀ ਵਾਲੇ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਸਿਰੇ ਦਾ ਮੈਚ। ਆਓ ਅਮਨ ਜੱਟੀ ਜੀ, ਪੱਲੂ ਦੀ ਕਬੱਡੀ ਹੈ।
ਲਓ ਪੱਲੂ ਦੀ ਕਬੱਡੀ ਪੈ ਰਹੀ ਹੈ, ਇਧਰਲੀ ਸਾਈਡ ਪੈਂਦੀ ਹੋਈ ਕਬੱਡੀ ਤੇ ਸਾਹਮਣੇ ਵੇਖਾਂਗੇ ਮੁਕਾਬਲਾ ਕਿਹਦੇ ਨਾਲ। ਲਓ ਲੱਗ ਗਿਆ ਜ਼ੋਰ, ਹੋ ਗਈ ਕਮਾਲ। ਇੱਕ ਪਾਸੇ ਪੱਲੂ ਖਿਡਾਰਨ ਬੜੀ ਤਜਰਬੇਦਾਰ ਔਰ ਦੂਸਰੀ ਸਾਈਡ ਵੇਖਦੇ ਕਿ ਨੰਬਰ ਜਾਫੀ ਦੀ ਹੋਈ ਕਬੱਡੀ, ਮੁਕਾਬਲਾ ਪੀਤੂ ਦੇ ਨਾਲ। ਪੀਤੂ, ਆਓ, ਕੈਂਚੀ ਲੱਗ ਗਈ, ਮੁਕਾਬਲਾ ਜ਼ਬਰਦਸਤ ਲੱਗਦਾ ਪਿਆ, ਜ਼ੋਰ ਬੱਲੇ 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 ਬੱਲੇ। ਬਾਈ ਤਾੜੀ ਇੱਕ ਵਾਰੀ ਪੀਤੂ ਦੀ ਵੀ ਮਾਰ ਦਿਓ ਜ਼ੋਰ ਦੇ ਨਾਲ।
ਮੱਲੀ ਹੁਣੀ ਸਾਡਾ ਪਿਆਰ ਹੈ। ਇੱਧਰ ਟਵਿੰਕਲ ਦੀ ਕਬੱਡੀ, ਆ ਟੱਕਰ ਤੇ ਆ ਚੱਕਰ ਕਿਤੇ ਕਿਤੇ, ਕਿਤੇ ਕਿਤੇ, ਕਿਤੇ ਕਿਤੇ ਮਿਲਦਾ ਹੈ। ਅਗਲੀ ਰੇਡ ਆਓ ਦੇਖਾਂਗੇ, ਪ੍ਰਿਯੰਕਾ ਫੇਰ ਤਿਆਰ ਹੈ। ਵਰਲਡ ਕੱਪਾਂ ਦੀ ਬੈਸਟ, ਹਰਿਆਣੇ ਤੋਂ ਚੱਲ ਕੇ ਪੰਜਾਬ ਆਈ ਹੋਈ ਹੈ। ਪੰਜਾਬ ਦੇ ਵਿੱਚ ਦੁਆਬਾ ਹੈ, ਦੁਆਬੇ ਦੇ ਵਿੱਚ ਕਹਿੰਦੇ ਜ਼ਿਲ੍ਹਾ ਜਲੰਧਰ ਹੈ, ਜ਼ਿਲ੍ਹੇ ਜਲੰਧਰ ਦਾ ਤਲਵੰਡੀ ਸੰਘੇੜਾ ਪਿੰਡ ਹੈ, ਤਲਵੰਡੀ ਸੰਘੇੜਾ ਸ਼ਾਹਕੋਟ ਇਲਾਕਾ ਹੈ। ਆਹ ਉੱਧਰ ਕਹਿੰਦੇ ਨਗਮਾ ਨੇ ਜੱਫਾ ਲਾਇਆ ਹੈ, ਤਾੜੀਆਂ ਮਾਰ ਦਿਓ ਯਾਰ।
ਲਓ, ਨਗਮਾ ਨੇ ਜੱਫਾ ਲਾਇਆ ਤੇ ਉਹ ਬੜੀ ਤਕੜੀ ਕਬੱਡੀ ਖੇਡੀ ਏ। ਔਰ ਇਸੇ ਇਲਾਕੇ ਦਾ ਕਬੱਡੀ ਦਾ ਮਹਾਨ ਖਿਡਾਰੀ ਜਿਹਨੂੰ ਲੈਜੈਂਡ ਦਾ ਖਿਤਾਬ ਮੇਰੇ ਵੀਰੋ ਸਰਦਾਰ ਜੋਗਿੰਦਰ ਪਹਿਲਵਾਨ ਜੀ, ਉਹਨਾਂ ਦਾ ਵੀ ਵੱਡਾ ਜਿਹੜਾ ਸਨਮਾਨ ਅੱਜ ਗੁਰਜੀ ਦੇ ਨਾਲ ਕੀਤਾ ਗਿਆ, ਕਿਉਂਕਿ ਸਾਦਿਕਪੁਰ ਦੀ ਸ਼ਾਹ ਦਾ ਵੀ ਵੱਡਾ ਜਿਹੜਾ ਸਨਮਾਨ ਕੀਤਾ ਗਿਆ। ਔਰ ਬੜੀ ਪਹਿਲਵਾਨੀ ਬੜੀ ਆਪਣੇ ਸਮੇਂ ਦੇ ਵਿੱਚ ਬੜੀ ਤਕੜੀ ਕੀਤੀ ਤੇ ਕਬੱਡੀ ਵੀ ਬੜੀ ਤਕੜੀ ਖੇਡੀ। ਲਓ ਸਾਹਮਣੇ ਕਬੱਡੀ ਪੈ ਰਹੀ ਹੈ।
ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਇਧਰਲੇ ਪਾਸੇ ਪੀਤੂ ਹੈ, ਆਹ ਟੱਕਰ ਦੋਨਾਂ, ਉਹ ਇੱਕ ਵਾਰੀ ਤਾੜੀ। ਇਹ ਸੰਧੂ ਪਰਿਵਾਰ ਦੀ ਹੈ, ਇਹ ਥਾਪੀਆਂ ਮਾਰਦੀ ਹੈ, ਇਹ ਸੰਧੂ ਪਰਿਵਾਰ ਦੀ ਹੈ। ਇੱਧਰ ਆ ਟੱਕਰ, ਆ ਚੱਕਰ, ਹੋ ਗਈ ਬੱਲੇ ਬੱਲੇ, ਹੋ ਗਿਆ ਸਿਰਾ, ਹੋ ਗਈ ਬੱਲੇ, ਹੋ ਗਈ ਕਮਾਲ।
ਇਹ ਟੱਕਰ ਦਾ ਕੋਈ ਮੁੱਲ ਨਹੀਂ ਓਏ। ਆਹ
ਮੇਰੇ ਮਿੱਤਰੋ, ਤਾਜਪੁਰੀਏ ਕਾਰੇ ਦੇ, ਇਹਨੂੰ ਕਹਿੰਦੇ ਬਾਜ ਦਾ ਨਾਂ ਦਿੱਤਾ ਹੈ ਕਿ ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਸਹਿੰਦੇ ਨਹੀਂ ਹੁੰਦੇ। ਮਿੰਟ ਲਾਈ ਦਾ ਚੱਕਰ ਘੁਮਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ। ਇਹ ਕੁਹਾਲੇ ਪਿੰਡ ਤੋਂ ਆਇਆ ਹੈ, ਗਦਰ ਕੁਹਾਲੇ ਵਾਲਾ, ਬੁੱਲੋ ਵਾਲੀਆ ਕਰਨ ਇਸ
ਲਓ ਅਰਸ਼ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ ਜਿਹੜਾ।
ਪ੍ਰਦੀਪ ਰਾਊ ਵਾਲੀਆ ਕਬੱਡੀ ਪਾ ਰਿਹਾ ਹੈ। ਇਹ ਨਿਊਜ਼ੀਲੈਂਡ ਦੀ ਖੇਡ ਹੈ। ਆਓ ਅਰਸ਼ ਜੌੜੇ ਮਾਜਰੇ ਵਾਲਾ ਤੇ ਨੰਬਰ ਕਹਿੰਦੇ ਰੇਡਰ ਦੇ ਲਈ। ਆਰ ਕਰਦੇ ਆ ਸੁਰਿੰਦਰ ਮਾਨਕ ਹੋਣੀ ਇਸ ਰਾਜਨ ਦੀ ਖੇਡ ਤੇ। ਪਈ ਫਿਰ ਰੇਡ ਹੈ, ਚਾਰ ਨੇ ਜਾਦੂ ਲੰਗਿਆਣੇ ਦਾ, ਰੋਮੀ ਲਖਾਰੇ ਦਾ, ਅਰਸ਼ ਲਖਾਰੇ ਦਾ। ਆਹ ਵੇਖਦਾ ਦੀਪਾ ਲੀਲਾ ਮੇਘ ਸਿੰਘ ਵਾਲੇ ਦਾ, ਪਰ ਲਾਈਨ ਕੱਟ ਹੋ ਗਈ ਹੈ। ਬਿੱਟੋ ਨਮਾਜ਼ੀਪੁਰ ਜੀ ਫੈਸਲਾ ਕਰਦੇ ਆ ਵੀ ਨੰਬਰ ਰੇਡਰ ਦੇ ਲਈ। ਅਗਲੀ ਰੇਡ ਅਰਸ਼ ਲੱਗਿਆ ਹੋਇਆ ਹੈ, ਨਾਲ ਕਹਿੰਦੇ ਗੋਪੀ ਹੈ ਸਠਿਆਲੇ ਵਾਲਾ, ਨਾਲ ਭੈਣੀ ਵਾਲਾ ਕਹਿੰਦੇ ਖਾਨ ਹੈ, ਤੇ ਨਾਲ ਵੇਖਦਾ ਜੰਜੂਆ। ਇਸ ਸਮੇਂ ਚਾਰ ਨੇ, ਚਾਰੋਂ ਤਿਆਰ ਨੇ। ਹਰਸ਼
ਚੌੜੇ ਮਧਰੇ ਵਾਲਾ ਤੇ ਨੰਬਰ ਰੇਡਰ ਦਾ ਹੈ।
ਬਹੁਤ ਵਧੀਆ ਮੁਕਾਬਲਾ ਹੈ, ਜਿਸ ਦੀ ਸ਼ੁਰੂਆਤ ਖੇਡ ਮੈਦਾਨ ਦੇ ਵਿੱਚ ਹੋਈ ਹੈ। ਚਾਰ ਜਾਫੀਆਂ ਦੀ ਘੁੰਮਦੀ ਹੋਈ ਚੇਨ। ਕਬੱਡੀ 365 ਦਾ ਕੈਮਰਾ ਫੋਕਸ ਹੈ, ਦੁਨੀਆ ਆਨੰਦ ਮਾਣਦੀ ਹੈ। ਤਲਵੰਡੀ ਸੰਘੇੜੇ ਦਾ ਖੇਡ ਮੈਦਾਨ ਹੈ। ਆਓ ਪੈਂਦੀ ਹੋਈ ਰੇਡ, ਜਾਦੂ ਨਾਲ ਕਰ ਮੁਕਾਬਲਾ। ਆਕਾਸ਼ ਨੌਜਵਾਨ ਕਹਿੰਦੇ ਵਾਟਾਂ ਵੱਢਦਾ, ਤੁਹਾਨੂੰ ਯਾਦ ਕੀਤਾ। ਉਧਰ ਦੇਖਾਂਗੇ ਵੀ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ, ਕੇਸਾਧਾਰੀ ਗੱਭਰੂ ਹੈ, ਸਿਰਾਂ ਦੇ ਉੱਪਰ ਜੂੜੇ ਕੀ ਉਬਲੇ ਆਰਿਆਂ ਦੇ ਨਾਲ ਚੀਰੇ, ਕਾਸ਼ ਕਿਤੇ ਉਹ ਵਾਪਸ ਆ ਜਾਣ ਮੇਰੀ ਤੇ ਵਪਾਰੀ ਨੇ।
ਜਿਹੜੇ ਮੌਤ ਦੇ ਵਪਾਰੀ ਨੇ। ਦੁੱਗਰੀ ਗਾਉਂ ਹੈ ਇਸ ਨੌਜਵਾਨ ਦਾ, ਇਹ ਕਹਿੰਦੇ ਮਾਝੇ ਵਾਲਾ ਹੈ, ਦੁੱਗਰੀ ਵਾਲਾ ਹੈ। ਸਮੇਂ ਨੌਜਵਾਨ ਪੰਡਤ ਤਗੜਾ ਨੰਬਰ ਜੋੜਦਾ ਹੈ। ਨਾਲ ਹਰਸ਼ ਹੈ, ਨਾਲ ਜੰਜੂਆ ਹੈ, ਨਾਲ ਖਾਨ ਹੈ। 5 ਸਾਲਾਂ ਦੀ ਉਮਰ ਦਾ ਹੈ। ਅੱਜ ਕੱਲ੍ਹ ਕਹਿੰਦੇ ਬੱਲੇ ਬੱਲੇ ਜੰਮੂ ਦੀ ਗੱਲ ਹੁੰਦੀ ਹੈ। ਆ ਪਈ ਫਿਰ ਰੇਡ ਚਾਰ ਨੇ, ਇਹ ਦੀਪਾ ਲੀਲਾ ਮੇਘ ਸਿੰਘ ਵਾਲੇ ਦਾ ਹੈ ਨੰਬਰ।
ਪਾਈ ਹੈ, ਖੋਸਾ ਪਰਿਵਾਰ ਦਾ ਗੱਭਰੂ ਹੈ, ਪਿਛਲੇ 20 ਸਾਲਾਂ ਤੋਂ ਖੇਡਦਾ ਆ ਰਿਹਾ, ਲੰਮਾ ਤਜਰਬਾ ਹੈ। ਪੈਂਦੀ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਜੰਜੂਏ ਵਰਗੇ ਤਿਆਰ ਬਰ ਤਿਆਰ, ਗੋਪੀ ਵਰਗੇ ਮੁੰਡੇ, ਹਰਸ਼ ਵਰਗੇ ਮਾਰਦੇ ਪੱਟਾਂ ਦੇ ਥਾਪੀਆਂ। ਤਲਵੰਡੀ ਸੰਘੇੜੇ ਦਾ ਖੇਡ ਮੈਦਾਨ, ਚਾਰ ਚੁਫੇਰਾ ਭਰਿਆ ਹੋਇਆ। ਆਹ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਕਬੱਡੀ, ਕਬੱਡੀ, ਕਬੱਡੀ। ਆਓ ਹੰਦਿਆਂ ਦੇ ਲਾਗੇ ਲੱਗਦਾ ਜ਼ੋਰ ਤੇ ਨੰਬਰ ਰੇਡਰ ਦੇ ਸਿਰ ਆ ਜਿਹੜਾ ਹੈ। ਇਹ
ਜਾਦੂ ਲੰਗੇ ਵਾਲੀ ਹੈ, ਇਹ ਵੀ ਕੈਨੇਡਾ ਖੇਡ ਆਇਆ ਨੌਜਵਾਨ ਗੱਭਰੂ। ਪਰ ਰੇਡ ਚਾਰ ਨੇ, ਚਾਰੋਂ ਚਾਰ ਨੇ। ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਤਲਵੰਡੀ ਸੰਘੇੜੇ ਦਾ ਮੈਦਾਨ ਆਹ ਖਿਡਾਰੀਆਂ ਦੇ ਨਾਲ ਭਰ ਗਿਆ ਮੇਰੇ ਮਿੱਤਰੋ। ਆਹ ਮਾਝੇ ਦੀ ਧਰਤੀ ਭਾਈ ਮਹਿਤਾਬ ਸਿੰਘ ਦੀ ਧਰਤੀ ਹੈ, ਮਾਝੇ ਦੀ ਧਰਤੀ ਭਾਈ ਸੁੱਖਾ ਸਿੰਘ ਦੀ ਧਰਤੀ ਹੈ, ਮਾਝੇ ਦੀ ਧਰਤੀ ਕਹਿੰਦੇ ਖਿਡਾਰੀਆਂ ਦੀ ਧਰਤੀ ਹੈ ਮੇਰੇ ਮਿੱਤਰੋ। ਭੂਮੀ ਲਖਾਰੇ ਵਾਲਾ ਤੇ ਅਰਸ਼ ਉਮਰਾ ਨੰਗਲ ਵਾਲਾ, ਇੱਕ ਵਾਰੀ ਤਾੜੀ ਤੇ
ਬਣਦੀ ਹੈ। ਆਓ ਦੀ ਤਸਵੀਰ ਲੱਗੀ ਹੋਈ ਹੈ ਕਿ ਜੰਮਿਆ ਰੋਡੇ ਪਿੰਡ ਦਾ ਸੂਰਾ, ਕਹਿਣੀ ਕਰਨੀ ਦਾ ਜੋ ਪੂਰਾ, ਬੱਚਾ ਬੁੱਢਾ ਜਿਸ ਦਾ ਕਹਿਣ, ਯੋਧਾ ਸਿੱਖੀ ਦਾ ਜਰਨੈਲ, ਕਿ ਪਿਤਾ ਜਵਿੰਦਰ ਸਿੰਘ ਦੇ ਲਾਡਾਂ ਦੇ ਨਾਲ ਪਾਲੇ ਦਾ, ਅੱਜ ਤੱਕ ਕੰਮ ਦੀ ਦਿੱਲੀ ਨਾ।
ਬਹੁਤ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ। ਪਿੰਦਰ ਪੰਡੋਰੀ ਜੀ, ਜਿਨ੍ਹਾਂ ਨੇ ਆਪਣੇ ਸਮੇਂ 'ਚ ਚੋਟੀ ਦੀ ਕਬੱਡੀ ਖੇਡੀ, ਇਸ ਇਲਾਕੇ ਦੇ ਵੱਡੇ ਖਿਡਾਰੀ ਹੋਏ ਹੈ। ਇੱਕ ਯਾਦਗਾਰੀ ਤਸਵੀਰ ਹੋ ਜੂਗੀ, ਕਿਉਂਕਿ ਇਹ ਖਿਡਾਰੀ ਨਿੱਤ ਨਿੱਤ ਨਹੀਂ ਇਕੱਠੇ ਹੁੰਦੇ, ਰੋਜ਼ ਰੋਜ਼ ਨਹੀਂ ਇਦਾਂ ਦੇ ਸਟਾਰ ਜੰਮਦੇ, ਵਿਰਲੇ ਘਰਾਂ ਦੇ ਵਿੱਚ ਵੱਡੇ ਖਿਡਾਰੀ ਜਿਹੜੇ ਉਹ ਪੈਦਾ ਹੁੰਦੇ ਹੈ।
ਪੰਡੋਰੀ ਸਾਹਿਬ, ਇੱਦਾਂ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ।
ਜਿਹੜਾ ਪਹਿਲਾ ਪੁਆਇੰਟ ਹੋਰ ਸੀ ਜੀ।